ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ Khanna ਵਿਖੇ Cabinet ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਕਣਕ ਦੀ ਖਰੀਦ ਦਾ ਆਗਾਜ਼ ਕੀਤਾ ਹੈ। ਇਸ ਤੋਂ ਪਹਿਲਾਂ ਆਸ਼ੂ ਨੇ Khanna ਮਾਰਕੀਟ ਕਮੇਟੀ ਦਫ਼ਤਰ ਵਿਖੇ ਅਨਾਜ ਮੰਡੀ ਦੇ ਆੜ੍ਹਤੀਆਂ ਅਤੇ ਖਰੀਦ ਏਜੰਸੀ ਦੇ ਨੁਮਾਇੰਦਿਆਂ ਨਾਲ ਵੀ ਬੈਠਕ ਕੀਤੀ। Cabinet ਮੰਤਰੀ ਭਾਰਤ ਭੂਸ਼ਣ ਆਸ਼ੂ ਅਤੇ Khanna ਦੇ ਵਿਧਾਇਕ ਗੁਰਕੀਰਤ ਸਿੰਘ ਕੋਟਲੀ ਨੇ ਭਰੋਸਾ ਦਿੱਤਾ ਕਿ ਖਰੀਦ ਵਿੱਚ ਕੋਈ ਵੀ ਦਿੱਕਤ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ। ਉੱਥੇ ਹੀ Khanna ਦੇ ਵਿਧਾਇਕ ਨੇ ਕਿਸਾਨਾਂ ਨੂੰ ਕਰੋਨਾ ਮਹਾਮਾਰੀ ਤੋਂ ਬਚਣ ਦੀ ਵੀ ਅਪੀਲ ਕੀਤੀ।
ਇਹ ਸੀਜ਼ਨ ਵੀ ਬੜਾ ਨਿਰਵਿਘਨ ਰਹੇਗਾ। ਜਿਵੇਂ ਖਦਸ਼ੇ ਸੀਗੇ ਵੀ ਪਤਾ ਨਹੀਂ ਡਾਇਰੈਕਟ ਪੇਮੈਂਟ 'ਤੇ ਕੀ ਹੋਏਗਾ, ਉਹ ਸਾਰੇ ਇਸ਼ੂ ਸੈਟਲ ਹੋ ਗਏ। ਆੜ੍ਹਤੀਆਂ ਦੇ ਕੁਛ ਇਸ਼ੂ ਸੀਗੇ, ਅਸੀਂ ਉਹ ਕੋਸ਼ਿਸ਼ ਕੀਤੀ ਹੈ ਸਾਰੇ ਸੈਟਲ ਕਰਨ ਦੀ, ਚਾਹੇ ਉਹ FCI ਦੇ ਹੋਣ ਅਤੇ ਚਾਹੇ ਸਟੇਟ ਗੌਰਮੈਂਟ ਨਾਲ ਉਹਨਾਂ ਦੀ ਪੈਂਡਿੰਗ ਕੋਈ ਆੜ੍ਹਤ ਦੇ ਇਸ਼ੂ ਸੀਗੇ, ਸਾਰੇ ਸੈਟਲ ਹੋ ਗਏ ਆ ਅਤੇ ਉਹ ਉਹਨਾਂ ਦੇ ਅਕਾਊਂਟਸ 'ਚ ਜਾ ਰਹੀ ਹੈ। FCI ਵੱਲੋਂ ਕੁਛ ਮੁਸ਼ਕਿਲਾਂ ਸੀਗੀਆਂ ਜਿਹੜੀਆਂ ਆਉਣ ਵਾਲੇ 2-3 ਦਿਨਾਂ ਦੇ ਵਿੱਚ ਬਿਲਕੁਲ ਕਲੀਅਰ ਹੋ ਜਾਣਗੀਆਂ। CM ਸਾਹਿਬ ਨੇ ਔਰ ਸਾਡੀ ਚੀਫ ਸੈਕਟਰੀ ਮੈਡਮ ਨੇ ਬਹੁਤ ਕਲੀਅਰਲੀ ਸੈਕਟਰੀ ਫੂਡ ਨੂੰ ਵੀ ਹਦਾਇਤਾਂ ਦੇ ਦਿੱਤੀਆਂ ਔਰ GM FCI ਨੂੰ ਵੀ ਦੇ ਦਿੱਤੀਆਂ ਹਦਾਇਤਾਂ। ਕੋਈ ਕਿਤੇ ਮੁਸ਼ਕਿਲ ਆਉਣ ਨਹੀਂ ਦਿੱਤੀ ਜਾਊਗੀ। CCL ਸਾਡੀ ਆਲਰੇਡੀ ਆ ਚੁੱਕੀ ਹੋਈ ਹੈ, ਕਿਤੇ ਪੇਮੈਂਟ ਦੀ ਨਹੀਂ ਹੋਊਗੀ। ਕਿਤੇ ਕਿਤੇ ਥੋੜ੍ਹਾ ਥੋੜ੍ਹਾ ਬਾਰਦਾਨੇ ਦੀ ਪ੍ਰੋਬਲਮ ਹੈ, ਪਰ ਮੈਂ ਤੁਹਾਨੂੰ ਸਾਰੇ ਕਿਸਾਨ ਵੀਰਾਂ ਨੂੰ ਔਰ ਆੜ੍ਹਤੀਆਂ ਨੂੰ ਯਕੀਨ ਦਿਲਵਾਉਣਾ, ਕਿਤੇ ਵੀ ਉਹਦੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਊਗੀ, ਕਿਉਂਕਿ ਇਹ ਮੁਸ਼ਕਿਲ ਸਾਰੀ ਹਿੰਦੁਸਤਾਨ ਦੀ ਹੈ, ਇਕੱਲੇ ਪੰਜਾਬ ਦੀ ਨਹੀਂ ਹੈ। ਕੁਛ ਕੋਵਿਡ ਕਰਕੇ ਜੂਟ ਮਿੱਲਾਂ ਨਹੀਂ ਚੱਲ ਰਹੀਆਂ, ਕੁਛ ਅਮਫਨ ਤੂਫਾਨ ਕਰਕੇ ਜੂਟ ਦੀ ਫਸਲ ਹੀ ਖਰਾਬ ਹੋ ਗਈ, ਪਰ ਅਸੀਂ ਉਹਦੇ ਆਲਟਰਨੇਟ ਅਰੇਂਜਮੈਂਟ ਸਾਰੇ ਕਰ ਲਏ ਹੋਏ ਆ, ਚਾਹੇ ਪਲਾਸਟਿਕ ਦੀ ਬੋਰੀਆਂ ਹੋਣ ਜਾਂ ਵਨਸ ਯੂਜ਼ ਬਾਰਦਾਨਾ ਹੋਵੇ, ਅਸੀਂ ਬਿਲਕੁਲ ਕਿਤੇ ਵੀ ਕੋਈ ਕਮੀ ਨਹੀਂ ਆਉਣ ਦਿਆਂਗੇ, ਨਾ ਹੀ ਲਿਫਟਿੰਗ ਦੀ ਕੋਈ ਪ੍ਰੋਬਲਮ ਆਏਗੀ ਅਤੇ ਨਾ ਹੀ ਸਟੋਰੇਜ ਦੀ ਅੱਗੇ ਮੁਸ਼ਕਿਲ ਆਏਗੀ।
ਤੇ ਮੰਤਰੀ ਸਾਹਿਬ, ਜਿਹੜਾ ਪ੍ਰੋਸੈਸ ਰੱਖਿਆ ਹੋਇਆ ਵੀ ਢੇਰੀ ਪਾਸ ਕਰਵਾਉਣੀ ਹੈ ਹੋਰ ਕਿਸੇ ਤਰੀਕੇ, ਉਹਦੇ ਨਾਲ ਕਾਫੀ ਮੁਸ਼ਕਲਾਂ ਪੇਸ਼ ਆ ਰਹੀਆਂ ਨੇ, ਡਿਲੇ ਨਹੀਂ ਹੋਏਗਾ ਉਹਦੇ ਨਾਲ ਖਰੀਦ?
ਨਹੀਂ, ਕੋਈ ਡਿਲੇ ਨਹੀਂ ਹੋਣ ਦਿੰਦੇ। ਇੱਕ ਤਾਂ ਕੋਵਿਡ ਕਰਕੇ ਮੰਡੀਆਂ ਦੀ ਗਿਣਤੀ ਵਧਾਈ, ਪਾਸ ਸਿਸਟਮ ਹੈਗਾ, ਪਾਸ ਸਿਸਟਮ ਹੋਰ ਜ਼ਿਆਦਾ ਲਿਬਰਲ ਕਰਕੇ ਡੀਸੈਂਟਰਲਾਈਜ਼ ਕਰਤਾ, ਸਾਰੇ ਆੜ੍ਹਤੀ ਸਾਹਿਬਾਨਾਂ ਦੇ ਕੋਲ ਪਾਵਰ ਦੇਤੀ, ਉਹ ਮਾਰਕੀਟ ਕਮੇਟੀ ਵਾਲਿਆਂ ਨਾਲ ਗੱਲ ਕਰਕੇ ਜਿੰਨੇ ਅਗਲੇ ਦਿਨ ਦੇ ਪਾਸਿਸ ਚਾਹੀਦੇ ਆ ਉਨੇ ਹੀ ਮੰਗਾਉਣ। ਅਤੇ ਮੈਂ ਵੀ ਉਹਨਾਂ ਨੂੰ ਰਿਕੁਐਸਟ ਕਰੂੰਗਾ, ਕਿਉਂਕਿ ਜਿਹੜੀ ਇਹ ਇਸ ਵੇਲੇ ਕੋਵਿਡ ਦੀ ਮਹਾਂਮਾਰੀ ਹੈ, ਜੇ ਤੁਸੀਂ ਸਾਰਾ ਦੇਖੋ ਤਾਂ ਪਿਛਲੇ ਸਾਲ ਨਾਲੋਂ ਕਿਤੇ ਦੁੱਗਣੀ ਰਫ਼ਤਾਰ 'ਤੇ ਇਹ ਅਸਰ ਕਰਦੀ ਜਾ ਰਹੀ ਹੈ। ਆਪਣੇ ਭਾਈਚਾਰੇ ਨੂੰ ਕੋਈ ਅਸਰ ਨਾ ਆਵੇ, ਕਿਸਾਨਾਂ ਨੂੰ, ਔਰ ਇਸ ਵਾਰ ਦਾ ਜਿਹੜਾ ਇੰਪੈਕਟ ਹੈ ਉਹ ਰੂਰਲ ਏਰੀਏ 'ਚ ਜ਼ਿਆਦਾ ਆ, ਅਤੇ ਉਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ। ਸਾਡੇ ਇੱਥੇ ਲੇਬਰ, ਟਰਾਂਸਪੋਰਟਰ, ਪ੍ਰੋਕਿਊਰਿੰਗ ਏਜੰਸੀਜ਼ ਦੇ ਸਾਰੇ ਆਫੀਸਰ ਸਾਹਿਬਾਨ ਸਭ ਮੰਡੀਆਂ 'ਚ ਹੀ ਹੁੰਦੇ ਆ, ਸਾਰਾ ਸੇਫਲੀ ਇਹ ਪ੍ਰੋਕਿਊਰਮੈਂਟ ਸੀਜ਼ਨ ਨਿਬੜ ਜਾਏ, ਇਹਦੇ ਵਾਸਤੇ ਦੁਆ ਵੀ ਕਰਦੇ ਹਾਂ ਔਰ ਅਸੀਂ ਅਰੇਂਜਮੈਂਟ ਵੀ ਇਸੇ ਕਰਕੇ ਕਰੇ ਆ। ਜਿਹੜੀ ਗੱਲ ਤੁਸੀਂ ਇੱਕ ਦੋ ਚੀਜ਼ਾਂ ਔਨਲਾਈਨ ਐਂਟਰੀ ਕਰਕੇ ਜਿਹੜੀਆਂ ਮੁਸ਼ਕਿਲਾਂ ਦੱਸ ਰਹੇ ਨੇ, ਉਹ ਕਿਸ ਤਰੀਕੇ ਉਹਨੂੰ ਸੌਰਟ ਆਊਟ ਕਰਨਾ, ਮੈਂ ਇੱਥੋਂ ਦੀ ਨਿਕਲਦੇ ਸਾਰ ਮੰਡੀ ਬੋਰਡ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਉਹਨੂੰ ਵੀ ਸੁਖਾਲਾ ਕਰਨ ਦੀ ਕੋਸ਼ਿਸ਼ ਕਰਦਾ।
ਦੇਖੋ, ਕਿਉਂਕਿ ਕਰੋਨਾ ਮਹਾਮਾਰੀ ਦਾ ਦੂਜਾ ਦੌਰ ਜਿਹੜਾ ਸ਼ੁਰੂ ਹੋਇਆ, ਤੋਂ ਇਸ ਕਰਕੇ ਹੈਲਥ ਪ੍ਰੋਟੋਕਾਲ ਕੀ ਕਹਿ ਰਿਹਾ, ਉਹਨੂੰ ਵੀ ਫੋਲੋ ਕਰਨ ਦੀ ਲੋੜ ਆ।
ਠੀਕ ਹੈ, ਕਿਸਾਨ ਭਰਾ ਜਿਹੜੇ ਨੇ ਪਿਛਲੇ 4 ਸਾਲਾਂ ਤੋਂ ਆਪਣੀ ਫਸਲ ਮੰਡੀਆਂ 'ਚ ਲੈ ਕੇ ਆ ਰਹੇ ਨੇ। ਜਦੋਂ ਤੋਂ ਕਾਂਗਰਸ ਦੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਬਣੀ ਹੈ, ਤਾਂ ਕੋਈ ਵੀ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਜਿਹੜੀ ਆ ਪਿਛਲੇ 4 ਸਾਲਾਂ 'ਚ ਨਹੀਂ ਦੇਖਣ ਨੂੰ ਮਿਲੀ ਔਰ ਕਰੋਨਾ ਮਹਾਮਾਰੀ ਦੇ ਦੌਰ ਦੇ ਵਿੱਚ ਵੀ ਬਹੁਤ ਹੀ ਹੈਸਲ ਫਰੀ, ਬਹੁਤ ਹੀ ਮਤਲਬ ਹਰਡਲ ਫਰੀ ਜਿਹੜੀ ਆ ਉਹ ਪ੍ਰੋਕਿਉਰ ਕੀਤੀ ਆ ਸਰਕਾਰ ਨੇ ਆਪਣਾ ਫਸਲ। ਤੋਂ ਆਉਣ ਵਾਲੇ ਸਮੇਂ 'ਚ ਵੀ ਅਸੀਂ ਕੋਈ ਵੀ ਦਿੱਕਤ ਜਿਹੜੀ ਆ ਨਾ ਤਾਂ ਕਿਸਾਨਾਂ ਨੂੰ ਆਉਣ ਦਿਆਂਗੇ, ਨਾ ਮਜ਼ਦੂਰ ਨੂੰ ਆਉਣ ਦਿਆਂਗੇ, ਨਾ ਸਾਡੇ ਆੜ੍ਹਤੀਏ ਭਰਾਵਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਵੀ ਜਿਹੜੀ ਦਿੱਕਤ ਆ। ਉਹ ਸਾਡੇ ਫੂਡ ਮਹਿਕਮੇ ਦੇ ਜਿਹੜੇ ਮੰਤਰੀ ਨੇ ਭਾਰਤ ਭੂਸ਼ਣ ਆਸ਼ੂ ਜੀ, ਉਹ ਅੱਜ Khanna 'ਚ ਵੀ ਆਏ ਹੋਏ ਨੇ ਔਰ ਹਰ ਸਮੇਂ ਹੀ ਉਹਨਾਂ ਦੀ ਦਇਆ ਦ੍ਰਿਸ਼ਟੀ ਜਿਹੜੀ ਹੈ ਉਹ ਲੁਧਿਆਣੇ ਜ਼ਿਲ੍ਹੇ 'ਤੇ ਔਰ ਪੂਰੇ ਪੰਜਾਬ 'ਤੇ ਉਹਨਾਂ ਦੀ ਬਣੀ ਹੋਈ ਆ ਔਰ ਹਮੇਸ਼ਾ ਹੀ ਜੋ ਵੀ ਕੋਈ ਮੰਗ ਉੱਠੀ ਹੈ ਤਾਂ ਸਾਡੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਉਸ ਦਾ ਜਲਦੀ ਤੋਂ ਜਲਦੀ ਹੱਲ ਕੱਢਿਆ ਜਾਵੇ।
Khanna ਤੋਂ ਬਿਊਰੋ ਰਿਪੋਰਟ, SMZ news.